ਇਹ ਜਿਹੜੀ ਤੁਸੀਂ ਕਣਕ ਬੀਜੀ ਆ, ਕਿਹੜੇ ਤਰੀਕੇ ਨਾਲ ਬੀਜੀ ਆ ਤੇ ਕਿਵੇਂ ਆਈਡੀਆ ਆਇਆ ਤੁਹਾਨੂੰ?
ਇਹ ਜ਼ੀਰੋ ਡਰਿਲ ਨਾਲ ਬੀਜੀ ਹੈ ਜੀ। ਐਡਕਾ ਤਾਂ ਫਿਰ ਆ ਵੇਖੋ ਵੇਖ ਹੀ ਆਇਆ ਜੀ, ਅੱਗ ਤੋਂ ਪਰਹੇਜ਼ ਹੀ ਰੱਖਣਾ ਸੀ। ਕਾਫੀ ਚਿਰ ਤੋਂ ਕੋਸ਼ਿਸ਼ ਵੀ ਕਰ ਰਹੇ ਹਾਂ, 19 ਤੋਂ ਲੈ ਕੇ।
ਕਿਵੇਂ ਬੀਜੀ ਉਹ ਦੱਸਿਓ ਸਾਨੂੰ।
ਜ਼ੀਰੋ ਡਰਿਲ ਨਾਲ ਬੀਜੀ।
ਤੁਸੀਂ ਇਹ ਕਣਕ?
ਝੋਨਾ ਵੱਢ ਕੇ ਹੀ ਪਰਾਲੀ ਖੜੀ ਸੀ, ਕਰਚੇ ਖੜੇ ਆ, ਵਿੱਚ ਬੀਜੀ ਆ ਜ਼ੀਰੋ ਡਰਿਲ ਨਾਲ।
ਤੇ ਕੋਈ ਦਿੱਕਤ ਤਾਂ ਨਹੀਂ ਆਈ?
ਕੋਈ ਦਿੱਕਤ ਨਹੀਂ ਆਈ। ਹਾਂ, ਮਾੜੀ ਮਾੜੀ ਪਰਾਲੀ ਪਾਸੇ ਕਰਕੇ ਵਜਾ ਦੇ ਜੂਦੇ ਤੇ ਫਿਰ ਉਹ ਮੁੜ ਕੇ ਖਿਲਾਰੀ ਥੋੜੀ ਬਹੁਤੀ।
ਠੀਕ ਹੈ। ਕਿੰਨੇ ਦਿਨ ਹੋ ਗਏ ਜੀ ਹੁਣ?
ਇਹਨੂੰ ਹੋ ਗਏ ਨੇ 30 ਦੇ 28 30 ਦੇ ਦਿਨ ਦੇ ਆਸੇ ਪਾਸੇ।
ਇਹ ਜਿਹੜੀ ਤਕਨੀਕ ਆ, ਇਹਦੇ ਨਾਲ ਤੁਹਾਨੂੰ ਕੀ ਫਾਇਦਾ ਲੱਗਿਆ ਮਤਲਬ ਇਹਦਾ?
ਇਹਦੇ ਨਾਲ ਫਾਇਦਾ ਹੀ ਹੈ, ਵੇਖੋ ਪਹਿਲਾਂ ਰੀਪਰ ਮਾਰਾਂਗੇ ਦੋ ਵਾਰੀ, 14-1500 ਰੁਪਈਆ ਖਰਚਾ ਉਹਦਾ, ਫਿਰ 10-15 ਦਿਨ ਵੇਖਾਂਗੇ ਲੁਕ ਲੁਕ ਕੇ ਵੀ ਕਿੱਧਰੋਂ ਲੱਗ ਗਏ ਕਿੱਧਰੋਂ ਨਹੀਂ। ਤੇ ਬਾਕੀ ਫਿਰ ਨੁਕਸਾਨ ਵੀ ਆ, ਦਰਖਤਾਂ ਦਾ ਵੀ ਆ, ਪਰੇਸ਼ਾਨੀ ਵੀ ਆ, ਖਰਚਾ ਵੀ ਵੱਧਦਾ। 3-4 ਹਜ਼ਾਰ ਰੁਪਈਆ ਖਰਚਾ ਵੱਧਦਾ ਇਕੱਲੀ ਪਰਾਲੀ ਸਾੜਨ ਦਾ ਹੀ, ਤੇ ਇਹਦੇ ਤੇ 3 ਕੁ ਲੀਟਰ ਦਾ ਡੀਜ਼ਲ ਦਾ ਖਰਚਾ ਆ। ਹਾਂਜੀ।
ਕਣਕ ਕਿਵੇਂ ਖੜੀ ਲੱਗਦੀ ਹੈ ਤੁਹਾਨੂੰ?
ਕਣਕ ਵਧੀਆ ਖੜੀ ਤੁਹਾਡੇ ਸਾਹਮਣੇ, ਸਾਰੀ ਕਣਕ ਚੈੱਕ ਕਰ ਲਓ, 13 ਕਿੱਲੇ 13 ਹੀ ਬੀਜੀ ਹੈ।
ਅੱਛਾ ਬਾਈ, ਕਈ ਵਾਰੀ ਕਹਿ ਦਿੰਦੇ ਆ ਵੀ ਜੇ ਪਰਾਲੀ ਵਿੱਚ ਹੋਵੇ ਤਾਂ ਸੁੰਡੀ ਵਗੈਰਾ ਦੀ ਸਮੱਸਿਆ ਨਹੀਂ ਕੋਈ, ਤੁਹਾਨੂੰ ਇਹ ਲੱਗਿਆ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ?
ਨਹੀਂ ਜੀ, ਐਂ ਤਾਂ ਹੁਣ ਕਹਿਣ ਨੂੰ ਤਾਂ ਕੁਛ ਕਹੀ ਜਾਵੇ, ਤੁਹਾਡੇ ਸਾਹਮਣੇ ਆ। ਸੁੰਡੀ ਦਾ 10% ਤਾਂ ਦੂਜੀ ਨੂੰ ਵੀ ਪੈਂਦੀ, 30 ਦਿਨਾਂ ਤੋਂ ਉੱਤੇ ਟੱਪ ਜੋ ਆਮ ਕਣਕ ਵਾਹੇ ਵਾਲੇ ਨੂੰ ਚੈੱਕ ਕਰ ਲਿਓ, ਉਹਦੇ 'ਚ ਵੀ ਡੱਕੇ ਸੁੱਕਣਗੇ। ਹਾਂ, ਪਰ ਉਹ ਆਪਣੇ ਧਿਆਨ ਦੀ ਆ ਵੀ ਜਿੱਧਰ ਆਪਾਂ ਧਿਆਨ ਲਾਉਣਾ ਨਹੀਂ ਲਾਉਣਾ ਹਨਾ, ਵੀ ਇਹਨੂੰ ਸ਼ਾਰਟਕਟ ਵਰਤਣਾ ਜਾਂ ਵੀ ਅਸੀਂ ਕੋਸ਼ਿਸ਼ ਇਹ ਕਰੀ ਆ ਵੀ ਇਹਨੂੰ ਵਿੱਚ ਹੀ ਸੰਭਾਲ ਗਏ, ਬੀਜ ਗਏ, ਇਹਨੂੰ ਸੰਭਾਲ ਗਏ ਵਿੱਚ, ਵੀ ਮੁੜ ਕੇ ਅੱਗ ਲਾਉਣ ਦਾ ਨਾਲੋਂ ਤਾਂ ਚੰਗਾ ਹੀ ਆ ਕੰਮ।
ਪਰਾਲੀ ਦੇ ਵੀ ਤੁਹਾਨੂੰ ਫਾਇਦੇ ਲੱਗਦੇ ਆ?
ਫਾਇਦੇ ਆ ਜੀ ਪਰਾਲੀ ਦੇ। ਹੁਣ ਇਹ ਰੇਹ ਵੀ ਬਣੂਗੀ, ਕੱਖ ਨਹੀਂ ਹੁੰਦੇ। ਜਿਹੜੇ ਗੁੱਲੀ ਡੰਡਾ ਹੁਣ ਇਹਦੇ 'ਚ ਚੈੱਕ ਕਰ ਲਓ, ਦੂਜੀ 'ਚ ਚੈੱਕ ਕਰ ਲਿਓ, ਫਰਕ ਪਊਗਾ।
ਇਹਦੇ 'ਚ ਹੈ ਨਹੀਂਗਾ?
ਨਹੀਂ, ਜੇ ਹੋਊ ਵੀ ਜਦੋਂ ਨੂੰ ਨਿਕਲੂਗਾ ਉਦੋਂ ਨੂੰ ਕਵਰ ਵੀ ਕਰ ਲੂ, ਵੈਸੇ ਹੈ ਨਹੀਂ
ਜੀ।
ਹਾਂਜੀ।
ਦੀ ਬੁਨਿਆਦ ਹੋਈ ਹੈ, ਕਿਹੜੇ ਤਰੀਕੇ ਨਾਲ ਹੋਈ ਹੈ ਤੇ ਕਿਵੇਂ ਹੈ?
ਜਿਨ੍ਹਾਂ ਨੇ ਪਿਛਲੇ 2-3 ਸਾਲਾਂ ਤੋਂ ਥੋੜ੍ਹੇ ਥੋੜ੍ਹੇ ਹਿੱਸੇ ਦੇ ਵਿੱਚ ਜਿਹੜਾ ਟਰਾਈ ਕੀਤਾ ਵੀ ਅਸੀਂ ਕਣਕ ਦੀ ਸਿੱਧੀ ਬਿਜਾਈ ਕਰੀਏ, ਮਤਲਬ ਵੀ ਅੱਗ ਨਾ ਲਾ ਕੇ ਪਰਾਲੀ ਦੀ ਸਾਂਭ ਸੰਭਾਲ ਆਪਦੇ ਵਾਹਣ ਵਿੱਚ ਕਰੀਏ। ਤਾਂ ਇਹ ਇੱਕ ਗੁਰਪਾਲ ਸਿੰਘ ਜੀ ਜਿਹੜੇ ਫਾਰਮਰ ਨੇ, ਇਹਨਾਂ ਨੇ ਇਸ ਵਾਰ ਪਿਛਲੇ 2019 ਤੋਂ ਲੈ ਕੇ ਥੋੜ੍ਹੇ ਥੋੜ੍ਹੇ ਹਿੱਸੇ ਦੇ ਵਿੱਚ ਮਤਲਬ ਇਹਨਾਂ ਨੇ ਵੱਖ-ਵੱਖ ਤਕਨੀਕਾਂ ਜਿਵੇਂ ਹੈਪੀ ਸੀਡਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਸਾਰੇ ਤਰੀਕਿਆਂ ਨਾਲ ਇਹਨਾਂ ਨੇ ਕਣਕ ਦੀ ਜਿਹੜੀ ਬਿਜਾਈ ਕਰਕੇ ਵੇਖੀ ਹੈ। ਤਾਂ ਇਸ ਸਾਲ ਇਹਨਾਂ ਨੇ ਇੱਕ ਨਵੀਂ ਸੋਚ ਅਪਣਾਈ ਹੈ ਵੀ ਪਿਛਲੇ ਸਾਲ ਸਰਕਾਰ ਨੇ ਇੱਕ ਸਰਫੇਸ ਸੀਡਰ ਦਿੱਤਾ ਸੀਗਾ, ਜਿਹਦੇ ਵਿੱਚ ਕੀ ਸੀਗਾ ਵੀ ਕਣਕ ਦਾ ਝੋਨੇ ਦੀ ਬਿਜਾਈ, ਝੋਨੇ ਨੂੰ ਵੱਢੋ ਤੇ ਸਰਫੇਸ ਸੀਡਰ ਨਾਲ ਸਿੱਧੀ ਕਣਕ ਦੀ ਬਿਜਾਈ ਕਰ ਦਿਓ। ਉਹ ਰੀਪਰ ਦੇ ਉੱਪਰ ਇੱਕ ਸੀਡ ਡਰਿਲ ਲੱਗੀ ਹੋਈ ਹੈ। ਰੀਪਰ ਜਿਹੜਾ ਉਹ ਪਰਾਲੀ ਦਾ ਕੁਤਰਾ ਕਰ ਦਿੰਦਾ ਤੇ ਸੀਡ ਜਿਹੜਾ ਬਾਕਸ ਲੱਗਿਆ ਉਹਦੇ ਰਾਹੀਂ ਅਸੀਂ ਜਿਹੜਾ ਬੀਜ ਕੇਰ ਦਿੰਦੇ ਹਾਂ ਵਾਹਣ ਦੇ ਵਿੱਚ, ਉਹਨੂੰ ਮਲਚਿੰਗ ਤਕਨੀਕ ਕਹਿੰਦੇ ਆ। ਪਰ ਇਹਨਾਂ ਨੇ ਉਸ ਤੋਂ ਵੀ ਹਟ ਕੇ ਇੱਕ ਨਵੀਂ ਤਕਨੀਕ ਜਿਹੜੀ ਅਪਣਾਈ ਹੈ। ਇਹਨਾਂ ਨੇ ਕਣਕ ਝੋਨੇ ਦੀ ਸਿੱਧੀ ਕਟਾਈ ਕੀਤੀ ਜਿੰਨੇ ਪਰਾਲ ਜਾਂ ਜਿੰਨੇ ਕਰਚੇ ਖੜ੍ਹੇ ਸੀ, ਉਹਦੇ ਵਿੱਚ ਜ਼ੀਰੋ ਡਰਿਲ ਨਾਲ ਐਜ਼ ਸੱਚ ਮਤਲਬ ਬਿਜਾਈ ਕਰਤੀ। ਇਹਨਾਂ ਨੇ ਦੋ ਬੰਦੇ ਮੂਹਰੇ ਤੋਰ ਤੇ, ਜਿਹੜੀ ਮਾੜੀ ਮੋਟੀ ਪਰਾਲੀ ਜ਼ਿਆਦਾ ਸੀ ਉਹਨੂੰ ਸਾਈਡ 'ਤੇ ਕਰਤਾ, ਤਾਂ ਜ਼ੀਰੋ ਡਰਿਲ ਨਾਲ ਇਹਨਾਂ ਨੇ ਨਾਲ ਦੀ ਨਾਲ ਜਿਹੜਾ ਕਟਾਈ ਤੋਂ ਬਾਅਦ ਬਿਜਾਈ ਕਰਤੀ। ਤੇ ਇਹਨਾਂ ਨੇ ਕੁੱਲ 13 ਕਿੱਲੇ ਦੇ ਲਗਭਗ ਜਿਹੜੀ ਇਹ ਬਿਜਾਈ ਕੀਤੀ ਹੈ।
ਕਿਵੇਂ ਆ ਬਾਈ, ਕਣਕ ਕਿਵੇਂ ਲੱਗੀ ਤੁਹਾਨੂੰ? ਤੁਸੀਂ ਤਾਂ ਜਾਂਦੇ ਰਹਿੰਦੇ ਖੇਤਾਂ 'ਚ।
ਅਸੀਂ ਦੋ ਤਿੰਨ ਵਾਰ ਇਸ ਰਾਹ ਤੋਂ ਲੰਘੇ ਹਾਂ ਜੀ, ਸਾਨੂੰ ਇਸ ਤਰ੍ਹਾਂ ਲੱਗਿਆ ਵੀ ਇਹ ਫਾਰਮਰ ਨੇ ਵਾਹਣ ਨੂੰ ਕੁਛ ਕੀਤਾ ਹੀ ਨਹੀਂਗਾ। ਪਰ ਜਦੋਂ ਥੋੜ੍ਹੀ ਥੋੜ੍ਹੀ ਕਣਕ ਬਾਹਰ ਆਈ, ਸਾਨੂੰ ਲੱਗਿਆ ਵੀ ਇੱਥੇ ਸ਼ਾਇਦ ਇਹਨੇ ਬਿਜਾਈ ਕੀਤੀ ਹੈ। ਫਿਰ ਅਸੀਂ ਇਹਨਾਂ ਨਾਲ ਤਾਲਮੇਲ ਕੀਤਾ, ਇਹਨਾਂ ਨੇ ਦੱਸਿਆ ਵੀ ਅਸੀਂ ਇਸ ਤਰ੍ਹਾਂ ਜਿਹੜੀ ਕਣਕ ਦੀ ਬਿਜਾਈ ਕੀਤੀ। ਅੱਜ ਇਹ ਲਗਭਗ 28 ਤਰੀਕ 29 ਤਰੀਕ ਨੂੰ ਇਹਨਾਂ ਨੇ ਬਿਜਾਈ ਕੀਤੀ ਹੈ ਤੇ ਮਹੀਨੇ ਦੀ ਕਣਕ ਹੋ ਗਈ ਹੈ ਲਗਭਗ। ਇਹ 'ਤੇ ਕੋਈ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਤੇ ਆਮ ਕਣਕ ਨਾਲੋਂ ਇਹ ਭਰਮੀ ਦਿਖਾਈ ਦੇ ਰਹੀ ਹੈ ਵਾਹਣ ਦੇ ਵਿੱਚ। ਜੇ ਤੁਸੀਂ ਅੱਗੇ ਜਾ ਕੇ ਵੇਖੋਗੇ ਤਾਂ ਪੂਰਾ ਵਾਹਣ ਐ ਭਰਿਆ ਲੱਗਦਾ ਵੀ ਇੱਥੇ ਕਣਕ ਦੀ ਪੂਰੀ ਗਰੋਥ ਹੋਈ ਹੈ। ਤੇ ਜਦੋਂ ਇਹਨੂੰ ਪਾਣੀ ਲੱਗ ਕੇ ਤੇ ਯੂਰੀਆ ਪੈਣੀ ਹੈ ਤਾਂ ਇਹਨੇ ਹੋਰ ਵੀ ਜ਼ਿਆਦਾ ਫਟਾਰਾ ਕਰਨਾ ਹੈ। ਤੇ ਇਸ ਦੇ ਦੋ ਤਿੰਨ ਫਾਇਦੇ ਹੋਰ ਵੀ ਹੈ। ਇੱਕ ਇਹ ਜੀ, ਇੱਕ ਤਾਂ ਇਹਨਾਂ ਦਾ ਖਰਚਾ ਘੱਟ ਗਿਆ ਸਾਨੂੰ, ਦੂਜਾ ਇਹਨਾਂ ਨੇ ਅੱਗ ਨਹੀਂ ਲਾਈ, ਤੀਜਾ ਹੁਣ ਇਹਨਾਂ ਨੂੰ ਨਾ ਕੋਈ ਵੀਡੀਸਾਈਡ ਦੀ ਲੋੜ ਪੈਣੀ ਹੈ, ਕਿਉਂਕਿ ਕੱਖ ਕਿਤੇ ਵੀ ਨਹੀਂ ਹੋਣੇ ਇਹਨਾਂ। ਤੇ ਜੇ ਕੋਈ ਗੁੱਲੀ ਡੰਡੇ ਦੀ ਕਿਤੇ ਸ਼ਿਕਾਇਤ ਆਊਗੀ, ਉਦੋਂ ਨੂੰ ਕਣਕ ਨੇ ਇਹਨੂੰ ਕਵਰ ਕਰ ਲੈਣਾ ਤੇ ਉਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ।
ਜੀ। ਤੇ ਕਿਵੇਂ ਬਾਈ, ਤੁਹਾਨੂੰ ਕਿਵੇਂ ਲੱਗਿਆ ਵੀ ਕਿਸਾਨ ਨੇ ਅੱਗ ਵੀ ਨਹੀਂ ਲਾਈ ਤੇ ਉਹਨੂੰ ਖਰਚੇ ਵੀ ਬਚ ਗਏ, ਮਤਲਬ ਪ੍ਰੋਫਿਟ 'ਚ ਆਏ ਕੰਮ ਆਈਡੀਆ ਜੇ ਵਧੀਆ ਸਫਲ ਹੁੰਦਾ ਤਾਂ?
ਆਈਡੀਆ ਸਫਲ ਹੈ ਜੀ, ਸਫਲ ਹੋਣਾ ਨਹੀਂ, ਸਫਲ ਹੈ ਇਹ। ਤੁਸੀਂ ਆਪ ਹੀ ਦੇਖ ਲਓ, ਵਾਹਣ ਦੇ ਵਿੱਚ ਵੀ ਆਪਾਂ ਨੂੰ ਹਰੇਵਾਈ ਦਿਖਣ ਲੱਗ ਗਈ। ਅੱਜ ਤੋਂ 15 ਦੀਆਂ 20 ਦਿਨਾਂ ਬਾਅਦ ਇਹ ਕਰਚਿਆਂ ਦੇ ਬਰਾਬਰ ਹੋਣ ਦੇ ਨੇੜੇ ਹੋ ਜਾਊਗੀ ਜਦੋਂ ਇਹਨੂੰ ਰੇਹ ਪੈ ਗਈ। ਤਾਂ ਇਹਦੇ ਨਾਲ ਇੱਕ ਤਾਂ ਇਹਦਾ ਖਰਚਾ ਘੱਟ ਗਿਆ, ਬਾਕੀ ਇਹ ਆਮ ਕਣਕ ਨਾਲੋਂ ਕੁਆਂਟਲ 1.5 ਕੁਆਂਟਲ ਵੱਧ ਨਿਕਲਦੀ ਆਸ ਹੈ ਸਾਨੂੰ, ਕਿਉਂਕਿ ਜਿਵੇਂ ਫਾਰਮਰ ਨੇ ਦੱਸਿਆ ਵੀ ਮੇਰਾ 300 ਰੁਪਈਆ ਲੀਟਰ 300 ਰੁਪਏ ਦਾ ਡੀਜ਼ਲ ਲੱਗਿਆ ਇੱਕ ਕਿੱਲੇ 'ਤੇ, ਤਾਂ 13 ਕਿੱਲਿਆਂ ਨੂੰ ਗੁਣਾ ਕਰ ਲਓ ਵੀ ਕਿੰਨਾ ਕੁ ਖਰਚਾ ਆਇਆ।
ਜੀ।
ਤੇ ਜਦੋਂ ਆਪਾਂ ਆਮ ਬਿਜਾਈ ਕਰਦੇ ਹਾਂ ਤਾਂ ਘੱਟੋ ਘੱਟ 3000 ਰੁਪਈਆ ਨੇੜ ਆਪਾਂ ਜਿਹੜਾ ਖਰਚਾ ਕਰ ਦਿੰਦੇ ਹਾਂ ਕਿੱਲੇ ਦੇ ਉੱਪਰ। ਤਾਂ ਪਹਿਲੀ ਗੱਲ ਤਾਂ ਇੱਥੇ ਹੀ ਉਹਦੇ ਬਹੁਤ ਬਚਤ ਹੋ ਗਈ, ਉਦੋਂ ਬਾਅਦ ਝਾੜ 'ਤੇ ਫਰਕ ਪੈ ਜਾਣਾ ਤੇ ਵਾਤਾਵਰਨ ਨੂੰ ਤਾਂ ਇਹਨਾਂ ਨੇ ਬਿਨਾਂ ਅੱਗ ਲਾਏ ਬੀਜੇ ਤਾਂ ਸ਼ੁੱਧ ਰੱਖਣ ਵਿੱਚ ਸਹਿਯੋਗ ਪਾਇਆ ਹੀ ਪਾਇਆ।
ਜੀ।